ਤੇ ਇੱਕ ਨੌਜਵਾਨ ਦੀ ਪਿੰਡ ਵਾਸੀਆਂ ਦੇ ਵੱਲੋਂ ਖੂਬ ਛਿੱਤਰਪੇਟ ਕੀਤੀ ਜਾਂਦੀ ਹੈ। ਜੀ ਹਾਂ, ਜਦੋਂ ਸ਼ਰਾਬ ਦੀ ਹਾਲਤ ਦੇ ਵਿੱਚ ਉਸਨੇ ਪ੍ਰਵਾਸੀ ਮਜ਼ਦੂਰ ਤੋਂ ਪਹਿਲਾਂ ਤਾਂ ਕੁਲਚੇ ਛੋਲੇ ਖਾਦੇ ਤੇ ਉਸ ਤੋਂ ਬਾਅਦ ਜਦੋਂ ਪੈਸਿਆਂ ਦੀ ਗੱਲ ਆਈ ਤਾਂ ਉਸਨੇ ਪੈਸੇ ਨਾ ਦੇ ਕੇ ਨਸ਼ੇ ਦੀ ਹਾਲਤ ਦੇ ਵਿੱਚ ਉਸ ਗਰੀਬ ਪ੍ਰਵਾਸੀ ਮਜ਼ਦੂਰ ਦੀ ਕੁਲਚੇ ਛੋਲਿਆਂ ਦੇ ਠੇਲੇ ਨੂੰ ਹੀ ਪਲਟ ਦਿੱਤਾ, ਜਿਸ ਦੇ ਕਾਰਨ ਉਸ ਵਿਚਾਰੇ ਦਾ ਭਾਰੀ ਨੁਕਸਾਨ ਹੋ ਗਿਆ। ਤੇ ਫਿਰ ਉਸ ਦੇ ਨਾਲ ਬਹਿਸਬਾਜ਼ੀ ਕਰਨ ਲੱਗਦਾ ਤੇ ਦੇਖਦੇ ਦੇਖਦੇ ਆਸ-ਪਾਸ ਦੇ ਪਿੰਡ ਵਾਸੀਆਂ ਦੇ ਵੱਲੋਂ ਉਸ ਨੌਜਵਾਨ ਦੀ ਖੂਬ ਛਿੱਤਰਪੇਟ ਕੀਤੀ ਜਾਂਦੀ ਹੈ। ਤਾਂ ਬਿਲਕੁਲ ਪੀੜਤ ਮਜ਼ਦੂਰ ਦੇ ਵੱਲੋਂ ਜਦੋਂ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸਨੇ ਦੱਸਿਆ ਕਿ ਉਹ ਛੋਲੇ ਕੁਲਚੇ ਵੇਚਣ ਦਾ ਕੰਮ ਕਰਦਾ ਹੈ ਤੇ ਪਿੰਡ ਵਿੱਚ ਰੋਜ਼ ਛੋਲੇ ਕੁਲਚੇ ਵੇਚਦਾ ਤੇ ਅਚਾਨਕ ਇੱਕ ਨੌਜਵਾਨ ਆਉਂਦਾ ਜੋ ਸ਼ਰਾਬੀ ਹਾਲਤ ਦੇ ਵਿੱਚ ਹੁੰਦਾ। ਪਹਿਲਾਂ ਤਾਂ ਉਸ ਤੋਂ ਕੁਲਚੇ ਛੋਲੇ ਖਾ ਲੈਂਦਾ, ਫਿਰ ਉਸ ਤੋਂ ਬਾਅਦ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਹੈ ਤਾਂ ਉਸ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਜਾਂਦਾ। ਤਾਂ ਬਹਿਸਬਾਜ਼ੀ ਇਸ ਹੱਦ ਤੱਕ ਅੱਗੇ ਵੱਧ ਜਾਂਦੀ ਹੈ ਕਿ ਉਸ ਦੇ ਠੇਲੇ ਨੂੰ ਹੀ ਹੇਠਾਂ ਪਟਕ ਕੇ ਸੁੱਟ ਦਿੰਦਾ। ਉਸ ਤੋਂ ਬਾਅਦ ਉਸ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਜੋ ਕੀ ਗੱਲਬਾਤ ਹੋਈ ਹੈ, ਦੱਸੋ ਸ਼ੁਰੂ ਤੋਂ ਗੱਲਬਾਤ।
ਇੱਥੇ ਟਿਕਾ ਪੜਾ था उथे पुलिस से।
ਠੀਕ ਹੈ।
मैं आ रहा मैं आ रहे थे तो उथे आया, कहता मैनू खिलाए, मैं खिलाने लगे, मैं पैसे तो दो, कहता पैसे तो बीस रुपए है, मैं बीस दे दिया।
ਸ਼ਰਾਬੀ ਸੀ? ਠੀਕ ਹੈ।
फिर फिर कहता है कि दा है तू खिला, मैं इन्हू पा के दे दिया है। ये बुआ ला के बैठ गया माता के, माता इन्हू उठाती रही, ये उठा नहीं। फिर माता तो अपनी दुकान बंद करके चल गई। फिर इथे आया मेरे कोल, कहता तूने छिੱਤਰ खाने हैं। मैं पाजी मैं की करना, मैं अपना काम कर रहा। कहता तेरे छोले रोड में, मैं रेडी पंट हाथ मार दिया, मैं फड़ ली एक बार, दोबारा ड्रामे चुपकी छूट दी। इन्हीं गल कह के फिर हाथ उठाने लगा, मैं हाथ मैं चल यार, फिर और भी बंदे इकट्ठे हो गए, फिर उन्होंने बचा लिया मैंने।
ਹੁਣ ਮੰਡੀ ਨੇ ਉਹਨੂੰ ਕੁੱਟਿਆ?
हाँ, हाथ फेरा मैंने, एक चपेट मारी।
ਠੀਕ ਹੈ, ਠੀਕ ਹੈ। ਕਿੰਨਾ ਨੁਕਸਾਨ ਹੋਇਆ ਤੇਰਾ?
नुकसान ऐसा दो हजार पच्चीस सौ का तक हुआ, दो हजार नॉर्मल है अपना।
ਠੀਕ ਹੈ। ਸੋ ਕਿ ਕਿੱਥੋਂ ਬਾਹਰ ਦੇ ਹੋ ਤੁਸੀਂ?
यूपी के हैं जी, बरेली।
ਯੂਪੀ ਦੇ, ਉੱਥੇ ਮਿਹਨਤ ਕਰਨ ਆਏ ਹੋ?
हाँ।
ਸੋ ਕਿਸ ਤਰ੍ਹਾਂ ਲੋਕੀ ਤੁਹਾਨੂੰ ਤ- ਤੰਗ ਪਰੇਸ਼ਾਨ ਹੋਰ ਵੀ ਕਰਦੇ ਆ ਇੱਥੇ ਜਾਂ?
नहीं दाएं या बाकी।